ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਬਾਣੀ ਯਾਨੀ ਦਸਮ ਦੀ ਬਾਣੀ ਨੂੰ ਕਿਉਂ guru granth sahib ji ਵਿੱਚ ਦਰਜ ਨਹੀਂ ਕੀਤਾ? ਕਲਗੀਧਰ ਪਾਤਸ਼ਾਹ ਅਤੇ bhai mani singh ji ਵਿਚਕਾਰ ਕੀ ਸਵਾਲ ਜਵਾਬ ਹੁੰਦੇ ਨੇ? Bhai mani singh ji ਨੂੰ ਇਦਾਂ ਕਿਉਂ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਤੋਂ ਵੱਖਰੀ ਆ? ਧੀਰਮਲ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਕਿਹੋ ਜਿਹਾ ਵਿਵਹਾਰ ਸੀ? guru granth sahib ji ਦੀ ਸੰਪੂਰਨਤਾ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਅਤੇ bhai mani singh ji ਵਿਚਕਾਰ ਕੀ ਸਵਾਲ ਜਵਾਬ ਹੋਏ ਸਨ? kartarpuri ਬੀੜ ਅਤੇ ਦਮਦਮੀ ਬੀੜ, ਇਹਨਾਂ ਦੋਨਾਂ ਵਿੱਚ ਕੀ ਫਰਕ ਹੈ? ਕਿਉਂ guru arjan dev ji ਮਹਾਰਾਜ ਜੀ ਨੇ kartarpuri ਬੀੜ ਦੇ ਕੁਝ ਪੰਨੇ ਖਾਲੀ ਛੱਡ ਦਿੱਤੇ ਸਨ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel Nek Punjabi Itihaas ਦੇ ਉੱਪਰ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟਾ ਜਿਹਾ ਲਾਮਾ ਆਪ ਸਭ ਨੂੰ। ਲਾਮਾ ਇਹ ਆ ਕਿ ਅਸੀਂ ਬਹੁਤ ਸਮੇਂ ਤੋਂ ਨਾ ਵੀਡੀਓਜ਼ ਬਣਾ ਕੇ ਅਪਲੋਡ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀ ਰਿਸਰਚ ਲੱਗਦੀ ਆ, ਬਹੁਤ ਸਾਰੀ ਮਿਹਨਤ ਲੱਗਦੀ ਆ, ਪਰ ਸਾਨੂੰ ਉਸ ਰਿਸਰਚ ਦਾ, ਉਸ ਮਿਹਨਤ ਦਾ ਮੁੱਲ ਨਹੀਂ ਮੁੜ ਰਿਹਾ। ਮੁੱਲ ਕਿਉਂ ਨਹੀਂ ਮੁੜ ਰਿਹਾ? ਕਿਉਂਕਿ ਉਹਨਾਂ ਵੀਡੀਓਜ਼ ਦੇ ਉੱਪਰ ਵਿਊ ਹੀ ਨਹੀਂ ਆ ਰਹੇ। ਸੋ ਵਿਊ ਨਾ ਆਉਣ ਦੀ ਵਜ੍ਹਾ ਮੈਨੂੰ ਇਹ ਲੱਗਦੀ ਆ ਕਿ ਜਾਂ ਤਾਂ ਤੁਸੀਂ ਵੀਡੀਓ ਨੂੰ ਪੂਰਾ ਨਹੀਂ ਦੇਖਦੇ, ਜਾਂ ਵੀਡੀਓ ਨੂੰ ਲਾਈਕ ਨਹੀਂ ਕਰਦੇ, ਜਾਂ ਵੀਡੀਓ ਤੇ ਕਮੈਂਟ ਨਹੀਂ ਕਰਦੇ, ਜਾਂ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ, ਜਿਹਦੇ ਕਰਕੇ YouTube ਨੂੰ ਇੱਦਾਂ ਲੱਗਦਾ ਹੈ ਕਿ ਵੀਡੀਓ ਜਿਹੜੀ ਆ ਕੋਈ ਬਹੁਤੀ ਵਧੀਆ ਨਹੀਂ ਆ, ਤੇ ਫਿਰ YouTube ਵੀ ਆਪਣੇ ਤੌਰ ਤੇ ਉਸ ਵੀਡੀਓ ਨੂੰ ਪ੍ਰਮੋਟ ਨਹੀਂ ਕਰਦਾ। ਸੋ ਬੇਨਤੀ ਆ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਅਸੀਂ ਲਗਾਤਾਰ ਸਿੱਖ ਇਤਿਹਾਸ ਨਾਲ ਸੰਬੰਧਿਤ, ਸਿੱਖੀ ਸਿਧਾਂਤਾਂ ਨਾਲ ਸੰਬੰਧਿਤ, gurbani ਨਾਲ ਸੰਬੰਧਿਤ ਅਜਿਹੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਰਹੀਏ। ਮੈਂ ਉਮੀਦ ਕਰਦਾ ਕਿ ਮੇਰੀ ਅੱਜ ਦੀ ਇਸ ਬੇਨਤੀ ਉੱਤੇ ਆਪ ਸਭ ਜ਼ਰੂਰ ਗੌਰ ਕਰੋਗੇ। ਸਮਾਂ ਹੈ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ, ਜਦੋਂ ਉਹਨਾਂ ਦੇ ਸਮੇਂ ਸਿੱਖੀ ਜਿਹੜੀ ਆ ਬਹੁਤ ਜ਼ਿਆਦਾ ਪ੍ਰਫੁੱਲਤ ਹੋ ਚੁੱਕੀ ਸੀ। ਗੁਰੂ ਨਾਨਕ ਨਾਮ ਲੇਵਾ ਵਾਲੇ ਜਿਹੜੇ ਸਿੱਖ ਆ ਨਾ, ਉਹ ਸਾਨੂੰ ਆਮ ਹੀ ਦੇਖਣ ਨੂੰ ਮਿਲ ਜਾਂਦੇ ਸੀ, ਤੇ ਹੁਣ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਸਰੀਰ ਰੂਪ ਕਰਕੇ, ਦੇਹ ਰੂਪ ਕਰਕੇ ਹਰ ਜਗ੍ਹਾ ਤੇ ਮੌਜੂਦ ਰਹਿਣਾ ਸੰਭਵ ਨਹੀਂ ਸੀ। ਇਸ ਲਈ ਲੋੜ ਮਹਿਸੂਸ ਹੋਈ ਕਿ ਹੁਣ ਆਦਿ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੀੜ ਆ ਉਹ ਤਿਆਰ ਕੀਤੀ ਜਾਵੇ। ਪਰ ਜਿਹੜੀ ਬੀੜ ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਕੋਲੋਂ ਕਲਮਬੰਦ ਕਰਵਾਈ ਸੀ, ਤਿਆਰ ਕਰਵਾਈ ਸੀ, ਉਹ ਬੀੜ ਸੀਗੀ ਧੀਰ ਮੱਲੀਆਂ ਦੇ ਕੋਲ। ਗੁਰੂ ਗੋਬਿੰਦ ਸਿੰਘ ਜੀ ਧੀਰਮਲ ਦੇ ਕੋਲ ਜਾਂਦੇ ਨੇ ਬੀੜ ਸਾਹਿਬ ਲੈਣ ਵਾਸਤੇ, ਤੇ ਜਾ ਕੇ ਧੀਰਮਲ ਨੂੰ ਕਹਿੰਦੇ ਨੇ ਕਿ ਸਿੱਖੀ ਦਾ ਫੈਲਾਅ ਜਿਹੜਾ ਆ ਉਹ ਬਹੁਤ ਜ਼ਿਆਦਾ ਹੋ ਗਿਆ ਵਾ, ਤੇ ਇਸ ਕਰਕੇ ਇਹ ਜਿਹੜੀ ਬੀੜ ਆ ਇਹ ਸਾਨੂੰ ਸੌਂਪ ਦਿੱਤੀ ਜਾਵੇ, ਤਾਂ ਜੋ ਇਸ ਬੀੜ ਸਾਹਿਬ ਦੀ ਮਦਦ ਦੇ ਨਾਲ ਇਹਦਾ ਉਤਾਰਾ ਕਰਕੇ ਹੋਰ ਬੀੜਾਂ ਤਿਆਰ ਕੀਤੀਆਂ ਜਾਣ, ਜਿਨ੍ਹਾਂ ਨੂੰ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਬੰਗਾਲ ਭੇਜਿਆ ਜਾ ਸਕੇ, ਬਿਹਾਰ ਭੇਜਿਆ ਜਾ ਸਕੇ, ਦੱਖਣ ਵੱਲ ਭੇਜਿਆ ਜਾ ਸਕੇ। ਪਰ ਜਿਹੜਾ ਧੀਰਮਲ ਆ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਬੀੜ ਸਾਹਿਬ ਦੇਣ ਤੋਂ ਮਨਾ ਕਰ ਦਿੰਦਾ ਵਾ। ਕਿਉਂ? ਕਿਉਂਕਿ ਉਹ ਖੁਦ ਗੱਦੀ ਲਾ ਕੇ ਬੈਠਦਾ ਵਾ, ਉਹ ਖੁਦ ਨੂੰ ਗੁਰਤਾ ਗੱਦੀ ਦਾ ਵਾਰਸ ਸਮਝਦਾ ਹੈ, ਖੁਦ ਨੂੰ ਗੁਰੂ ਸਮਝਦਾ ਆ, ਤੇ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਬੀੜ ਸਾਹਿਬ ਦੇਣ ਤੋਂ ਮਨਾ ਕਰਦਾ ਹੈ। ਕਹਿੰਦਾ ਵਾ ਕਿ ਜੇਕਰ ਤੁਸੀਂ ਸੱਚੀ ਦਸਵੇਂ ਗੁਰੂ ਨਾਨਕ ਹੋ, ਜੇਕਰ ਤੁਸੀਂ ਸੱਚੀ ਗੁਰੂ ਨਾਨਕ ਦੀ ਜੋਤ ਦੇ ਵਾਰਸ ਹੋ, ਤਾਂ ਖੁਦ ਬਾਣੀ ਉਚਾਰਨ ਕਰ ਲਵੋ, ਤੇ ਜੇਕਰ ਬਾਣੀ ਖੁਦ ਉਚਾਰਨ ਨਹੀਂ ਕਰ ਸਕਦੇ ਤਾਂ ਆਓ ਮੇਰੇ ਨਾਲ ਯੁੱਧ ਕਰੋ, ਤੇ ਮੇਰੇ ਨਾਲ ਯੁੱਧ ਕਰਕੇ ਇਹ ਜਿਹੜੀ ਬੀੜ ਆ ਇਹ ਲੈ ਜਾਓ। ਹੁਣ ਇੱਥੇ ਜੇਕਰ ਗੁਰੂ ਗੋਬਿੰਦ ਸਿੰਘ ਜੀ ਚਾਹੁੰਦੇ ਤਾਂ ਯੁੱਧ ਕਰਕੇ, ਲੜਾਈ ਕਰਕੇ ਧੀਰਮਲ ਨੂੰ ਹਰਾ ਕੇ ਜਿਹੜੀ ਬੀੜ ਸਾਹਿਬ ਆ ਉਹ ਪ੍ਰਾਪਤ ਕਰ ਸਕਦੇ ਸੀ, ਲੈ ਸਕਦੇ ਸੀ। ਪਰ ਨਹੀਂ, ਗੁਰੂ ਸਾਹਿਬ ਨੇ ਅਜਿਹਾ ਕਰਨਾ ਮੁਨਾਸਿਬ ਨਹੀਂ ਸਮਝਿਆ, ਕਿਉਂਕਿ ਇਹ ਸਿੱਧਾ ਸਿੱਧਾ ਚੈਲੰਜ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਦੇ ਗੁਰੂ ਹੋਣ ਉੱਤੇ।
ਸੋ ਮੈਨੂੰ ਲੱਗਦਾ ਕਿ ਜੇਕਰ ਗੁਰੂ ਸਾਹਿਬ ਉਸ ਵੇਲੇ ਲੜਾਈ ਕਰਕੇ ਧੀਰਮਲ ਨੂੰ ਹਰਾ ਕੇ ਉਹਦੇ ਕੋਲੋਂ ਬੀੜ ਸਾਹਿਬ ਹਾਸਲ ਕਰ ਵੀ ਲੈਂਦੇ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਸੀ। ਪਰ ਜਿੰਨੇ ਅੱਜ ਅਸੀਂ ਤਰਕਵਾਦੀ ਹੋ ਗਏ ਹਾਂ, ਜਿੰਨੇ ਅੱਜ ਅਸੀਂ ਸ਼ੰਕਾਵਾਦੀ ਹੋ ਗਏ ਹਾਂ, ਅੱਜ ਮੇਰੇ ਵਰਗੇ ਨੇ ਉੱਠ ਕੇ ਗੁਰੂ ਸਾਹਿਬ ਨੂੰ ਸਵਾਲ ਕਰਨੇ ਸ਼ੁਰੂ ਕਰ ਦੇਣੇ ਸੀਗੇ ਕਿ ਗੁਰੂ ਸਾਹਿਬ, ਜੇਕਰ ਤੁਸੀਂ ਇੰਨੇ ਸਮਰੱਥ ਸੀਗੇ, ਤੁਹਾਨੂੰ ਲੜਾਈ ਕਰਨ ਦੀ ਕੀ ਲੋੜ ਸੀ? ਤੁਸੀਂ ਆਪ ਬਾਣੀ ਉਚਾਰਨ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਵਾ ਉਹ ਤਿਆਰ ਕਰ ਲੈਂਦੇ। ਪਰ ਗੁਰੂ ਸਾਹਿਬ ਨੇ ਧੀਰਮਲ ਦੇ ਨਾਲ ਲੜਾਈ ਨਾ ਕਰਕੇ ਬਾਣੀ ਆਪ ਉਚਾਰਨ ਕਰਕੇ ਸਾਨੂੰ ਇਹ ਸ਼ੰਕਾ ਕਰਨ ਤੋਂ ਬਚਾ ਲਿਆ। ਹੁਣ ਜਿਹੜੀ ਬੀੜ ਸਾਹਿਬ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਬੀੜ ਸਾਹਿਬ ਜਿਹੜੀ guru gobind singh ji ਧੀਰਮਲ ਦੇ ਕੋਲੋਂ ਲੈਣ ਗਏ ਨੇ, ਉਹਦੇ ਬਾਰੇ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇ ਦਿੰਦਾ ਕਿ ਉਹੀ ਬੀੜ ਸਾਹਿਬ ਆ ਜਿਹਨੂੰ ਗੁਰੂ ਅਰਜਨ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਕਲਮਬੰਦ ਕਰਵਾਇਆ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼੍ਰੀ ਰਾਮਸਰ ਸਾਹਿਬ ਜੀ ਦੇ ਸਥਾਨ ਦੇ ਉੱਪਰ। ਇਸ ਬੀੜ ਸਾਹਿਬ ਦੇ ਵਿੱਚ 5 ਗੁਰੂ ਸਾਹਿਬਾਨ ਦੀ, 4 ਗੁਰਸਿੱਖਾਂ ਦੀ, 11 ਭੱਟ ਸਾਹਿਬਾਨ ਦੀ ਤੇ 15 ਭਗਤ ਸਾਹਿਬਾਨ ਦੀ ਜਿਹੜੀ ਆ ਉਹ ਬਾਣੀ ਦਰਜ ਆ। ਤੇ ਇਸ ਬੀੜ ਸਾਹਿਬ ਦੇ ਅਖੀਰਲੇ ਜਿਹੜੇ ਕੁਝ ਪੰਨੇ ਆ ਉਹ ਖਾਲੀ ਰੱਖੇ ਗਏ ਆ। ਇਸ ਬੀੜ ਸਾਹਿਬ ਨੂੰ ਉਸ ਵੇਲੇ ਆਦਿ ਗ੍ਰੰਥ ਸਾਹਿਬ ਦੇ ਨਾਮ ਤੋਂ ਜਾਣਿਆ ਜਾਂਦਾ ਸੀ ਤੇ ਅੱਜ ਇਹ ਬੀੜ ਕਰਤਾਰਪੁਰ ਵਿਖੇ ਆ। ਹੁਣ ਜਦੋਂ ਧੀਰਮਲ ਵੱਲੋਂ guru gobind singh ji ਨੂੰ ਬੀੜ ਸਾਹਿਬ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਵਾ ਤੇ ਫਿਰ guru gobind singh ji ਵੱਲੋਂ ਦਮਦਮਾ ਸਾਹਿਬ ਦੀ ਧਰਤੀ ਦੇ ਉੱਪਰ bhai mani singh ji ਕੋਲੋਂ ਕੁਝ ਕਾਗਜ਼, ਕੁਝ ਕਲਮਾਂ ਤੇ ਕੁਝ ਦਵਾਤ ਮੰਗਾਏ ਜਾਂਦੇ ਆ ਤੇ ਫਿਰ ਲਗਾਤਾਰ 3 ਮਹੀਨੇ ਤੱਕ guru gobind singh ji ਆਪਣੇ ਮੁਖ ਤੋਂ ਬਾਣੀ ਉਚਾਰਨ ਕਰਦੇ ਰਹਿੰਦੇ ਨੇ ਤੇ ਉਸ ਦਾ ਉਤਾਰਾ bhai mani singh ji ਵੱਲੋਂ ਕੀਤਾ ਜਾਂਦਾ ਵਾ। ਤੇ ਫਿਰ 3 ਮਹੀਨਿਆਂ ਬਾਅਦ ਇਹ ਸਾਰੀ ਬਾਣੀ ਇੱਕ ਗ੍ਰੰਥ ਦੇ ਰੂਪ ਵਿੱਚ ਸੰਪੂਰਨ ਹੁੰਦੀ ਆ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿਸ ਰੂਪ ਨੂੰ ਅੱਜ ਅਸੀਂ ਨਤਮਸਤਕ ਹੁੰਦੇ ਹਾਂ, ਉਸ ਨੂੰ ਦਮਦਮੀ ਬੀੜ ਕਿਹਾ ਜਾਂਦਾ ਵਾ, ਕਿਉਂਕਿ ਸ਼੍ਰੀ ਦਮਦਮਾ ਸਾਹਿਬ ਦੇ ਸਥਾਨ ਦੇ ਉੱਪਰ guru gobind singh ji ਵੱਲੋਂ ਸਾਰੀ ਬਾਣੀ ਆਪਣੇ ਮੁਖ ਤੋਂ ਉਚਾਰਨ ਕਰਕੇ ਇਹ ਬੀੜ ਤਿਆਰ ਕਰਾਈ ਗਈ ਸੀ। ਇਸ ਕਰਕੇ ਇਸ ਬੀੜ ਨੂੰ ਦਮਦਮੀ ਬੀੜ ਕਿਹਾ ਜਾਂਦਾ ਵਾ। ਹੁਣ ਜੇਕਰ ਮੈਂ ਗੱਲ ਕਰਾਂ ਕਿ ਦਮਦਮੀ ਬੀੜ ਤੇ kartarpuri ਬੀੜ, ਇਹਨਾਂ ਦੋਵਾਂ ਦੇ ਵਿਚਲਾ ਫਰਕ ਕੀ ਆ? ਹੁਣ ਜਿਵੇਂ ਕਿ ਮੈਂ ਵੀਡੀਓ 'ਚ ਪਹਿਲਾਂ ਦੱਸਿਆ ਕਿ ਜਿਹੜੀ kartarpuri ਬੀੜ ਆ ਉਹਦੇ ਅਖੀਰ ਤੇ ਕੁਝ ਪੰਨੇ ਜਿਹੜੇ ਆ ਉਹ ਖਾਲੀ ਛੱਡੇ ਗਏ ਸਨ। ਉਹ ਖਾਲੀ ਕਿਉਂ ਛੱਡੇ ਗਏ ਸਨ? ਕਿਉਂਕਿ ਉਹ ਇੱਕ ਭਵਿੱਖਤ ਸੰਕੇਤ ਸੀਗਾ ਗੁਰੂ ਅਰਜਨ ਪਾਤਸ਼ਾਹ ਜੀ ਵੱਲੋਂ, ਕਿਉਂਕਿ ਉਹ ਜਾਣਦੇ ਸਨ ਕਿ ਨੌਵੇਂ ਜਾਮੇ ਦੇ ਵਿੱਚ ਵੀ ਕੁਝ ਬਾਣੀ ਜਿਹੜੀ ਆ ਉਹਦਾ ਉਚਾਰਨ ਕੀਤਾ ਜਾਊਗਾ, ਬਾਣੀ ਰਚੀ ਜਾਊਗੀ। ਤੇ ਹੁਣ ਜਦੋਂ guru gobind singh ji ਨੇ ਦਮਦਮੀ ਬੀੜ ਤਿਆਰ ਕੀਤੀ ਤਾਂ ਉਹਨਾਂ ਵੱਲੋਂ ਨੌਵੇਂ ਜਾਮੇ 'ਚ ਜਿਹੜੀ ਬਾਣੀ ਰਚੀ ਗਈ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਆ, ਉਹਨੂੰ ਦਮਦਮੀ ਬੀੜ ਵਿੱਚ ਸ਼ਾਮਲ ਕੀਤਾ ਗਿਆ। ਸੋ kartarpuri ਬੀੜ ਤੇ ਦਮਦਮੀ ਬੀੜ ਵਿੱਚ ਸਿਰਫ ਇੰਨਾ ਕੁ ਫਰਕ ਹੈ ਕਿ kartarpuri ਬੀੜ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਨਹੀਂ ਆ ਤੇ ਦਮਦਮੀ ਬੀੜ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਆ। ਹੁਣ ਜਦੋਂ ਦਮਦਮੀ ਬੀੜ ਦੀ ਸੰਪੂਰਨਤਾ ਹੁੰਦੀ ਹੈ, ਯਾਨੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੀ ਸੰਪੂਰਨਤਾ ਹੁੰਦੀ ਆ, ਤਾਂ bhai mani singh ji ਵੱਲੋਂ guru gobind singh ji ਨੂੰ ਇੱਕ ਸਵਾਲ ਕੀਤਾ ਜਾਂਦਾ ਆ ਕਿ ਮਹਾਰਾਜ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੀ ਤੁਹਾਡੀ ਵਿਚਾਰਧਾਰਾ, ਕੀ ਤੁਹਾਡੇ ਸਿਧਾਂਤ ਜਿਹੜੇ ਆ ਗੁਰੂ ਨਾਨਕ ਸਾਹਿਬ ਨਾਲ ਮੇਲ ਨਹੀਂ ਖਾਂਦੇ? ਤਾਂ guru gobind singh ji ਪੁੱਛਦੇ ਆ ਕਿ ਕਿਉਂ, ਤੁਸੀਂ ਅਜਿਹਾ ਕਿਉਂ ਕਹਿ ਰਹੇ ਹੋ? ਤਾਂ bhai mani singh ji ਸਵਾਲ ਕਰਦੇ ਆ ਕਿ ਤੁਹਾਡੇ ਕੋਲ ਕਿੰਨਾ ਕੁਛ ਆ? ਤੁਹਾਡੇ ਕੋਲ ਜਾਪ ਸਾਹਿਬ ਆ, ਅਕਾਲ ਉਸਤਤ ਆ, ਗਿਆਨ ਪ੍ਰਬੋਧ ਆ, ਰਾਮਾ ਅਵਤਾਰ ਆ, ਕ੍ਰਿਸ਼ਨ ਅਵਤਾਰ ਆ, 24 ਅਵਤਾਰ ਦੀ ਕਥਾ ਆ, ਚੰਡੀ ਚਰਿੱਤਰ ਆ, ਭਗਵਤੀ ਕੀ ਵਾਰ ਆ, ਕਿੰਨਾ ਕੁਝ ਆ ਤੁਹਾਡੇ ਕੋਲ, ਪਰ ਤੁਸੀਂ ਆਪਣੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕਿਉਂ ਨਹੀਂ ਕੀਤੀ? ਕੀ ਤੁਹਾਡੀ ਵਿਚਾਰਧਾਰਾ ਗੁਰੂ ਅਰਜਨ ਪਾਤਸ਼ਾਹ ਨਾਲ ਮੇਲ ਨਹੀਂ ਖਾਂਦੀ? ਕੀ ਤੁਹਾਡੇ ਸਿਧਾਂਤ ਜਿਹੜੇ ਆ ਗੁਰੂ ਨਾਨਕ ਸਾਹਿਬ ਨਾਲ ਮੇਲ ਨਹੀਂ ਖਾਂਦੇ?
Guru Gobind Singh ji ਜਵਾਬ ਦਿੰਦੇ ਹੋਏ ਕਹਿੰਦੇ ਨੇ ਕਿ bhai mani singh ji, ਅਜਿਹੀ ਗੱਲ ਨਹੀਂ ਹੈ। guru granth sahib ji ਅੰਦਰ ਨਿਰੋਲ ਬ੍ਰਹਮ ਦੀ ਵਿਚਾਰ ਹੈ, ਇਹ ਖਸਮ ਦੀ ਬਾਣੀ ਹੈ, ਇਹ ਪਰਮਾਤਮਾ ਦੇ ਬੋਲ ਹਨ, ਇਹ ਪਰਮਾਤਮਾ ਦਾ ਸਰੂਪ ਹੈ। ਤਾਂ bhai mani singh ji Guru Gobind Singh Ji ਨੇ ਵਿੱਚੇ ਟੋਕਦੇ ਕਹਿੰਦੇ ਨੇ ਕਿ ਕੀ ਫਿਰ ਤੁਹਾਡੇ ਬੋਲ ਜਿਹੜੇ ਆ ਉਹ ਪਰਮਾਤਮਾ ਦੇ ਬੋਲ ਨਹੀਂ ਹਨ? ਕੀ ਤੁਹਾਡੀ ਬਾਣੀ ਜਿਹੜੀ ਆ ਉਹ ਪਰਮਾਤਮਾ ਦਾ ਸਰੂਪ ਨਹੀਂ ਆ? ਤਾਂ ਗੁਰੂ ਗੋਬਿੰਦ ਸਿੰਘ ਜੀ ਫਿਰ ਜਵਾਬ ਦਿੰਦੇ ਨੇ ਕਿ bhai mani singh ji, ਮੇਰੇ ਬੋਲਾਂ ਦੇ ਵਿੱਚ itihas ਹੈ, ਮੇਰੇ ਬੋਲਾਂ ਦੇ ਵਿੱਚ ਮੈਂ ਆਪਣੀ ਕਥਾ ਦੀ ਗੱਲ ਕੀਤੀ ਹੋਈ ਹੈ। ਆਪਾਂ ਵੀ dasam granth ਦੇ ਵਿੱਚ ਪੜ੍ਹਦੇ ਆ ਨਾ, ਗੁਰੂ ਗੋਬਿੰਦ ਸਿੰਘ ਜੀ ਲਿਖਦੇ ਨੇ, ਅਬ ਮੈਂ ਆਪਣੀ ਕਥਾ ਬਖਾਨੋ, ਤੇ ਮੈਂ ਪਰਮਾਤਮਾ ਦੀ ਕਥਾ ਦੇ ਵਿੱਚ ਆਪਣੀ ਕਥਾ ਨਹੀਂ ਲਿਖਣੀ ਚਾਹੁੰਦਾ। ਤਾਂ bhai mani singh ji ਫਿਰ ਸਵਾਲ ਕਰਦੇ ਨੇ ਕਿ ਠੀਕ ਆ, ਤੁਸੀਂ ਆਪਣੀ ਕਥਾ ਲਿਖੀ, ਇਹ ਤਾਂ ਸਮਝ ਆ ਗਿਆ, ਪਰ ਫਿਰ ਤੁਸੀਂ 24 ਅਵਤਾਰ ਦੀ ਕਥਾ ਕਿਉਂ ਲਿਖੀ? ਤਾਂ ਗੁਰੂ ਗੋਬਿੰਦ ਸਿੰਘ ਜੀ ਫਿਰ ਜਵਾਬ ਦਿੰਦੇ ਨੇ ਕਿ 24 ਅਵਤਾਰ ਦੀ ਜਿਹੜੀ ਕਥਾ ਆ ਨਾ, ਉਹ ਸੰਸਕ੍ਰਿਤ ਵਿੱਚ ਲਿਖੀ ਹੋਈ ਆ ਤੇ ਸੰਸਕ੍ਰਿਤ ਪੜ੍ਹਨ ਦਾ ਅਧਿਕਾਰ ਸਿਰਫ ਬ੍ਰਾਹਮਣਾਂ ਨੂੰ ਆ, ਤੇ ਮੈਂ ਤਾਂ ਇਸ ਕਥਾ ਦਾ ਸਗੋਂ ਟੀਕਾ ਕੀਤਾ ਹੈ ਅਰਬੀ ਭਾਸ਼ਾ ਦੇ ਵਿੱਚ, ਫਾਰਸੀ ਭਾਸ਼ਾ ਦੇ ਵਿੱਚ, ਬ੍ਰਿਜ ਭਾਸ਼ਾ ਦੇ ਵਿੱਚ, ਤਾਂ ਜੋ ਜਿਹੜੇ ਆਮ ਲੋਕ ਆ ਉਹ ਵੀ 24 ਅਵਤਾਰ ਦੀ ਕਥਾ ਜਿਹੜੀ ਆ ਉਹ ਪੜ੍ਹ ਸਕਣ। bhai mani singh ji ਅਗਲਾ ਸਵਾਲ ਕਰਦੇ ਆ ਕਿ ਸ਼੍ਰੀ ਕ੍ਰਿਸ਼ਨ ਜੀ ਦੀ ਕਥਾ ਸੂਰਦਾਸ ਜੀ ਨੇ ਲਿਖੀ ਆ, ਕਵੀ ਨਰੋਤਮ ਨੇ ਲਿਖੀ ਆ, ਵੇਦ ਵਿਆਸ ਜੀ ਨੇ ਲਿਖੀ ਆ, ਸ਼੍ਰੀ ਰਾਮ ਜੀ ਦੀ ਕਥਾ ਵਾਲਮੀਕ ਜੀ ਨੇ ਲਿਖੀ ਆ, ਤੁਲਸੀਦਾਸ ਜੀ ਨੇ ਲਿਖੀ ਆ, ਫਿਰ ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ? ਤੁਹਾਡੀ ਕਥਾ ਵੀ ਕੋਈ ਸਿੱਖ ਲਿਖ ਦੇਵੇਗਾ। ਤਾਂ ਗੁਰੂ ਸਾਹਿਬ ਫਿਰ ਜਵਾਬ ਦਿੰਦੇ ਨੇ ਕਿ ਜਦੋਂ ਸੂਰਦਾਸ ਜੀ ਕਥਾ ਲਿਖਦੇ ਨੇ ਸ਼੍ਰੀ ਕ੍ਰਿਸ਼ਨ ਜੀ ਦੀ, ਤਾਂ ਉਹ ਭਾਵਨਾ 'ਚ ਆ ਕੇ ਕ੍ਰਿਸ਼ਨ ਜੀ ਨੂੰ ਭਗਵਾਨ ਲਿਖਦੇ ਨੇ, ਭਗਵਾਨ ਕ੍ਰਿਸ਼ਨ ਜੀ। ਇਸੇ ਤਰ੍ਹਾਂ ਤੁਲਸੀਦਾਸ ਜੀ ਜਦੋਂ ਰਾਮ ਜੀ ਦੀ ਕਥਾ ਲਿਖਦੇ ਆ ਤਾਂ ਉਹ ਵੀ ਭਾਵਨਾ ਦੇ ਘਰ 'ਚ ਆ ਕੇ ਰਾਮ ਜੀ ਨੂੰ ਭਗਵਾਨ ਲਿਖਦੇ ਨੇ, ਭਗਵਾਨ ਰਾਮ। ਜਦ ਕਿ ਇਹ ਸਾਰੇ ਅਵਤਾਰੀ ਪੁਰਸ਼ ਹਨ ਜੋ ਕਿ ਪਰਮਾਤਮਾ ਦਾ ਸੁਨੇਹਾ ਦੇਣ ਵਾਸਤੇ ਧਰਤੀ ਤੇ ਆਏ ਹਨ, ਨਾ ਕਿ ਪਰਮਾਤਮਾ ਹਨ, ਨਾ ਕਿ ਰੱਬ ਹਨ। ਤੇ ਹੁਣ ਮੈਨੂੰ ਵੀ ਡਰ ਹੈ ਕਿ ਕਿਤੇ ਕੱਲ੍ਹ ਨੂੰ ਜਦੋਂ ਸਾਡੀ ਕੋਈ ਕਥਾ ਲਿਖੇਗਾ ਤਾਂ ਸਾਨੂੰ ਵੀ, ਯਾਨੀ ਕਿ ਮੈਨੂੰ ਜਾਂ ਗੁਰੂ ਨਾਨਕ ਸਾਹਿਬ ਨੂੰ ਵੀ ਜਾਂ ਬਾਕੀ ਜਿਹੜੇ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਕਿਤੇ ਉਹ ਰੱਬ ਨਾ ਲਿਖ ਦੇਵੇ। ਤੇ ਜੇਕਰ ਉਹ ਅਜਿਹਾ ਕਰੇਗਾ ਤਾਂ ਫਿਰ ਜੋ ਅਸੀਂ ਸੁਨੇਹਾ ਦੇਣ ਆਏ ਸੀ, ਜੋ ਹੁਣ ਤੱਕ ਦੀ ਸਾਡੀ ਕੀਤੀ ਕਮਾਈ ਆ, ਉਹ ਸਭ ਮਿੱਟੀ ਹੋ ਜਾਊਗੀ। ਸੋ ਇਸੇ ਲਈ ਗੁਰੂ ਸਾਹਿਬ ਲਿਖਦੇ ਆ ਕਿ ਮੈਂ ਆਪਣੀ ਬਾਣੀ ਵਿੱਚ ਇਹ ਲਿਖਣਾ ਲਾਜ਼ਮੀ ਸਮਝਦਾ ਹਾਂ, ਜੋ ਹਮਕੋ ਪਰਮੇਸ਼ਰ ਉਚਰੈ ਤੇ ਸਭ ਨਰਕ ਕੁੰਡ ਮੈਂ ਪਰਹੈ। ਤੇ ਫਿਰ ਇਸ ਦੇ ਨਾਲ ਹੀ bhai mani singh ji ਅਗਲਾ ਸਵਾਲ ਕਰਦੇ ਨੇ ਕਿ ਮਹਾਰਾਜ ਇਹ ਦੱਸੋ ਕਿ ਤੁਸੀਂ ਹੋ ਕੌਣ? ਤਾਂ ਗੁਰੂ ਸਾਹਿਬ ਜਵਾਬ ਦਿੰਦੇ ਨੇ, ਮੋਕੋ ਦਾਸ ਤਵਨ ਕਾ ਜਾਨੋ, ਜਾਂ ਮੈਂ ਭੇਦ ਨ ਰੰਚ ਪਛਾਨੋ, ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸਾ। ਭਾਵ ਕਿ ਮੈਂ ਉਸ ਪਰਮਾਤਮਾ ਦਾ, ਉਸ ਅਕਾਲ ਪੁਰਖ ਦਾ ਇੱਕ ਨਿਮਾਣਾ ਜਿਹਾ ਦਾਸ ਹਾਂ ਜੋ ਉਸ ਪਰਮਾਤਮਾ ਦੇ ਹੁਕਮ ਦੇ ਨਾਲ ਇਸ ਜਗਤ ਤਮਾਸ਼ੇ ਨੂੰ ਦੇਖਣ ਵਾਸਤੇ ਆਇਆ ਵਾ ਤੇ ਉਹਦਾ ਜੋ ਮੈਸੇਜ ਆ, ਉਹਦਾ ਜੋ ਸੰਦੇਸ਼ ਆ, ਉਹ ਕੁੱਲ ਲੁਕਾਈ ਨੂੰ, ਪੂਰੀ ਦੁਨੀਆ ਨੂੰ ਦੇਣ ਵਾਸਤੇ ਆਇਆ ਵਾ। ਜੋ ਨਿਜ ਪ੍ਰਭ ਮੋਸੋ ਕਹਾ ਸੋ ਕਹੈ ਹੋ ਜਗ ਮਾਹੇ। ਭਾਵ ਕਿ ਜੋ ਉਸ ਪਰਮਾਤਮਾ ਨੇ, ਜੋ ਉਸ ਅਕਾਲ ਪੁਰਖ ਨੇ ਮੈਨੂੰ ਕਿਹਾ ਸੀਗਾ, ਉਹੀ ਮੈਂ ਇਸ ਜੱਗ ਵਿੱਚ ਆ ਕੇ ਤੁਹਾਨੂੰ ਸਾਰਿਆਂ ਨੂੰ ਦੱਸਣ ਆਇਆ ਵਾਂ, ਤੁਹਾਨੂੰ ਸਾਰਿਆਂ ਨੂੰ ਕਹਿਣ ਆਇਆ ਵਾਂ। ਸੋ ਗੁਰੂ ਗੋਬਿੰਦ ਸਿੰਘ ਜੀ ਅਤੇ bhai mani singh ji ਦੇ ਵਿਚਕਾਰ ਜਿਹੜੀ ਇਹ ਗੱਲਬਾਤ ਹੋਈ ਆ, ਇਹਦੇ ਤੋਂ ਮੈਨੂੰ ਲੱਗਦਾ ਕਿ ਮੇਰੇ ਵਰਗਿਆਂ ਬਹੁਤਿਆਂ ਦੇ ਡਾਊਟ ਜਿਹੜੇ ਆ ਉਹ ਕਲੀਅਰ ਹੋ ਗਏ ਹੋਣਗੇ। ਖਾਸ ਕਰਕੇ ਇਹ ਡਾਊਟ ਜਿਨ੍ਹਾਂ ਦੇ ਮਨ 'ਚ ਇਹ ਸਵਾਲ ਰਹਿੰਦਾ ਆ ਕਿ ਕਿਉਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਬਾਣੀ ਨੂੰ guru granth sahib ji ਦੀ ਬਾਣੀ ਦੇ ਵਿੱਚ ਦਰਜ ਨਹੀਂ ਕੀਤਾ। ਤੇ ਸਾਡੀ ਅੱਜ ਦੀ ਜਿਹੜੀ ਇਹ ਵੀਡੀਓ ਆ, ਇਹ ਇਨਸਪਾਇਰ ਆ ਜੀ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਇੱਕ ਕਥਾ ਤੋਂ। ਮੈਂ ਉਮੀਦ ਕਰਦਾ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਜਿਹੜੀ ਆ ਵਧੀਆ ਲੱਗੀ ਹੋਊਗੀ। ਤੇ ਇੱਕ ਬੇਨਤੀ ਜਿਹੜੀ ਮੈਂ ਵੀਡੀਓ ਦੇ ਸਟਾਰਟਿੰਗ 'ਚ ਕੀਤੀ ਸੀ ਕਿ ਜਿਹੜੀ ਵੀਡੀਓ ਆ ਉਹਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦਿਓ। ਜਿਵੇਂ ਤੁਹਾਨੂੰ ਸਾਡੀ ਵੀਡੀਓ ਦਾ ਇੰਤਜ਼ਾਰ ਰਹਿੰਦਾ ਆ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ। ਤੇ ਜਿਹੜੇ ਨਵੇਂ ਵਿਊਅਰਸ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਮਿਲਦੇ ਆ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।